ਹਾਰਸ਼ੂ ਬੇ ਤੇ ਡਿਪਾਰਚਰ ਬੇ ਦੇ ਨਾਲ ਕਿਸ਼ਤੀਆਂ ਦੇ ਚੋਣਵੇਂ ਸਮੁੰਦਰੀ ਸਫ਼ਰਾਂ ਨੂੰ ਕਿਸੇ ਜਹਾਜ਼ ਦੇ ਲੋੜੀਂਦੇ ਰੱਖ ਰਖਾਵ ਦੇ ਲਈ ਵੀਰਵਾਰ ਤੇ ਸ਼ੁੱਕਰਵਾਰ ਨੂੰ ਰੱਦ ਕਰ ਦਿੱਤਾ ਜਾਏਗਾ। ਬੁਲਾਰੇ ਸੋਨੀਆ ਲੋ ਨੇ ਕਿਹਾ ਕਿ ਫੈਰੀ ਸਰਵਿਸ ਜਾਣਦੀ ਹੈ ਕਿ ਕੁਈਨ ਆਫ ਸਰੀ ਦੇ ਲਈ ਸੇਵਾ ਤੋਂ ਬਾਹਰ ਹੋਣ ਦਾ ਇਹ ਵਧੀਆ ਸਮਾਂ ਨਹੀਂ ਹੈ। ਉਹਨਾਂ ਕਿਹਾ ਕਿ ਇੱਕ ਵਾਰ ਫਿਰ ਤੋਂ ਗੱਲ ਤੇ ਜ਼ੋਰ ਦੇ ਰਿਹਾ ਕਿ ਆਪਰੇਸ਼ਨ ਫਲੀਟ ਪੁਰਾਣਾ ਹੋ ਰਿਹਾ ਹੈ, ਜਹਾਜ਼ ਵੀ ਪੁਰਾਣੇ ਹੋ ਰਹੇ ਨੇ। ਇਹਨਾਂ ਦੇ ਵਿੱਚ ਬਹੁਤ ਸਾਰੇ ਚਾਲੀ ਸਾਲ ਤੋਂ ਵੱਧ ਉਮਰ ਦੇ ਹਨ। ਇਸ ਲਈ ਜਦੋਂ ਇਹ ਮਕੈਨੀਕਲ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਤਾਂ ਇਹ ਸਿਰਫ ਇਹਨਾਂ ਕੈਸਕੈਡਿੰਗ ਸੇਵਾ ਰੁਕਾਵਟਾਂ ਦੇ ਵੱਲ ਲੈ ਜਾਂਦਾ ਹੈ ਜੋ ਸਾਡੇ ਯਾਤਰੀਆਂ ਨੂੰ ਪ੍ਰਭਾਵਿਤ ਕਰਦੇ ਨੇ। ਕੈਂਸਲ ਹੋਣ ਵਾਲੀਆਂ ਫੈਰੀਆਂ ਦੇ ਵਿੱਚ ਬਾਰਾਂ ਵਜੇ ਤੋਂ, ਯਾਨੀ ਕਿ ਵੀਰਵਾਰ ਦੀ ਜੇ ਗੱਲ ਕੀਤੀ ਜਾਵੇ ਤਾਂ ਬਾਰਾਂ ਵਜੇ ਤੋਂ ਜਿਹੜੀ ਲਿਵਿੰਗ ਡਿਪਾਰਚਰ ਬੇ ਹੈ ਉਹ ਇਸ ਵਿੱਚ ਸ਼ਾਮਿਲ ਤੇ ਲਿਵਿੰਗ ਹਾਰਸ਼ੂ ਬੇ ਸ਼ਾਮਿਲ ਹੈ, ਤੇ ਇਸ ਤੋਂ ਇਲਾਵਾ ਚਾਰ ਪੰਤਾਲੀ ਵਜੇ ਜਿਹੜੀ ਜਾਣੀ ਸੀ ਡਿਪਾਰਚਰ ਬੇ ਦੇ ਉੱਤੇ ਉਹ ਵੀ ਸ਼ਾਮਿਲ ਹੈ, ਤੇ ਸੱਤ ਵੱਜ ਕੇ ਪੰਜ ਮਿੰਟ ਦੇ ਉੱਤੇ ਜਿਹੜੀ ਹਾਰਸ਼ੂ ਬੇ ਨੂੰ ਜਾਣੀ ਹੈ ਉਹ ਸ਼ਾਮਿਲ ਹੈ। ਤੇ ਸ਼ੁੱਕਰਵਾਰ ਦੇ ਲਈ ਜੇ ਗੱਲ ਕੀਤੀ ਜਾਵੇ ਤਾਂ ਨੌ ਵੱਜ ਕੇ ਚਾਲੀ ਮਿੰਟ ਤੇ ਸਵੇਰੇ ਜਿਹੜੀ ਡਿਪਾਰਚਰ ਲਿਵਿੰਗ ਡਿਪਾਰਚਰ ਬੇ ਤੇ ਜਾਣੀ ਸੀ ਉਹ ਕੈਂਸਲ ਹੈ। ਬਾਰਾਂ ਵਜੇ ਦੇ ਕਰੀਬ ਜਿਹੜੀ ਹੈ ਹਾਰਸ਼ੂ ਬੇ ਵਾਲੀ ਵੀ ਕੈਂਸਲ ਹੈ, ਦੋ ਵੱਜ ਕੇ ਵੀਹ ਮਿੰਟ ਦੇ ਉੱਤੇ ਡਿਪਾਰਚਰ ਬੇ ਵਾਲੀ ਕੈਂਸਲ ਹੈ ਤੇ ਚਾਰ ਪੰਤਾਲੀ ਦੇ ਉੱਤੇ ਹਾਰਸ਼ੂ ਬੇ ਵਾਲੀ ਜਿਹੜੀ ਹੈ ਪਹੁੰਚਣੀ ਸੀ ਉਹ ਵੀ ਕੈਂਸਲ ਹੈ। ਸੋ ਇਸ ਮੁਤਾਬਕ ਲੋ ਦਾ ਕਹਿਣਾ ਹੈ ਕਿ ਕੁਈਨ ਆਫ ਸਰੀ ਆਪਣੇ ਇੱਕ ਪ੍ਰੋਪੈਲਰ ਦੇ ਨਾਲ ਪਿਚ ਦੀ ਸਮੱਸਿਆ ਦਾ ਅਨੁਭਵ ਕਰ ਰਹੀ ਹੈ, ਜਿਸ ਦੇ ਨਾਲ ਜਹਾਜ਼ ਨੂੰ ਡੌਕ ਦੇ ਵਿੱਚ ਲਿਜਾਇਆ ਗਿਆ। ਬੋਰਡ ਦੇ ਇੰਜੀਨੀਅਰਾਂ ਨੇ ਇੰਜੀਨੀਅਰ ਜਿਹੜੇ ਨੇ ਉਹਨਾਂ ਨੇ ਦੇਖਿਆ ਕਿ ਉਹ ਕਿਸ਼ਤੀ ਨੂੰ ਪੂਰੀ ਰਫ਼ਤਾਰ ਤੱਕ ਪਹੁੰਚਾਉਣ ਲਈ ਪਿਚ ਨੂੰ ਵਧਾਉਣ ਦੇ ਯੋਗ ਨਹੀਂ ਸਨ, ਇਸ ਲਈ ਉਹ ਜਹਾਜ਼ ਦੇ ਸੇਵਾ ਤੇ ਵਾਪਸ ਆਉਣ ਤੋਂ ਪਹਿਲਾਂ ਪ੍ਰੋਪੈਲਰ ਦੇ ਉੱਤੇ ਲੋੜੀਂਦੀ ਦੇਖਭਾਲ ਕਰ ਰਹੇ ਨੇ। B C ਫੈਰੀਜ਼ ਨੇ ਕਿਹਾ ਹੈ ਕਿ ਇਸ ਦਾ ਗਾਹਕ ਸੇਵਾ ਕੇਂਦਰ ਕਿਸੇ ਵੀ ਅਜਿਹੇ ਵਿਅਕਤੀ ਤੱਕ ਪਹੁੰਚ ਕਰੇਗਾ ਜਿਸ ਦੇ ਕੋਲ ਰੱਦ ਕੀਤੇ ਜਹਾਜ਼ਾਂ ਦੇ ਵਿੱਚ ਉਪਲਬਧ ਸੀਟਾਂ ਲੱਭਣ ਦੀ ਕੋਸ਼ਿਸ਼ ਹੋਵੇਗੀ। ਜੇਕਰ ਬੁਕਿੰਗ ਨੂੰ ਰੱਦ ਕਰਨਾ ਲਾਜ਼ਮੀ ਹੈ ਤਾਂ ਫੀਸਾਂ ਤੇ ਕਿਰਾਏ ਵਾਪਸ ਕੀਤੇ ਜਾਣਗੇ। ਇਸ ਰੂਟ ਤੇ ਹੋਰ ਸਾਰੀਆਂ ਸਮੁੰਦਰੀ ਸਫ਼ਰ ਤੈਅ ਕੀਤੇ ਅਨੁਸਾਰ ਅੱਗੇ ਵਧਣ ਦੀ ਉਮੀਦ ਹੈ। ਡਿਊਕ ਪੁਆਇੰਟ ਤੋਂ ਟਵੈਸਨ ਰੂਟ ਰਾਹੀਂ ਇੱਕ ਵਿਕਲਪਿਕ ਸੇਵਾ ਵੀ ਉਪਲਬਧ ਹੈ। ਵਿੱਤ ਮੰਤਰੀ ਡੋਮਿਨਿਕ ਲੈਬਲਾਂ ਨੇ ਕਿਹਾ ਕਿ ਉਹ ਕ੍ਰਿਸਮਸ ਤੋਂ ਬਾਅਦ ਟਰੰਪ ਦੇ ਵੱਲੋਂ ਚੁਣੇ ਗਏ ਅਮਰੀਕਾ ਦੇ ਮੁੱਖ ਬਾਰਡਰ ਅਤੇ ਇਮੀਗ੍ਰੇਸ਼ਨ ਅਧਿਕਾਰੀ ਟੌਮ ਹੋਮੈਨ ਦੇ ਨਾਲ ਮੁਲਾਕਾਤ ਕਰਨਗੇ ਤੇ ਦੋਵੇਂ ਮੁਲਕਾਂ ਦੇ ਸਾਂਝੇ ਬਾਰਡਰ ਨੂੰ ਸੁਰੱਖਿਅਤ ਕਰਨ ਦੇ ਲਈ ਕੈਨੇਡਾ ਦੇ ਵੱਲੋਂ ਪ੍ਰਸਤਾਵਿਤ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਦੀ ਯੋਜਨਾ ਵੀ ਪੇਸ਼ ਕਰਨਗੇ। ਇਸ ਹਫ਼ਤੇ ਨਵੇਂ ਵਿੱਤ ਮੰਤਰੀ ਡੋਮਿਨਿਕ ਲੈਬਲਾਂ ਨੇ ਇਸ ਬਾਰੇ ਕੁਝ ਹੋਰ ਵੇਰਵੇ ਜਾਰੀ ਕੀਤੇ ਸਨ ਕਿ ਸਰਕਾਰ ਕੈਨੇਡਾ ਅਮਰੀਕਾ ਸਰਹੱਦ ਨੂੰ ਸੁਰੱਖਿਅਤ ਕਰਨ ਦੇ ਲਈ ਡਾਲਰ ਇੱਕ ਪੁਆਇੰਟ ਤਿੰਨ ਬਿਲੀਅਨ ਕਿਵੇਂ ਖਰਚ ਕਰਨ ਦਾ ਇਰਾਦਾ ਕਰ ਸਕਦੀ ਹੈ। ਸਰਕਾਰ ਨੇ ਕੈਨੇਡਾ ਅਮਰੀਕਾ ਬਾਰਡਰ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ ਚੌਵੀ ਘੰਟੇ ਨਿਗਰਾਨੀ ਸਣੇ ਕਈ ਉਪਾਅ ਪੇਸ਼ ਕੀਤੇ ਨੇ, ਜਿਸ ਦੇ ਵਿੱਚ ਆਰਸੀਐਮਪੀ ਨੂੰ ਹੈਲੀਕਾਪਟਰਾਂ, ਡਰੋਨ ਤੇ ਮੋਬਾਈਲ ਸਰਵੀਲੈਂਸ ਟਾਵਰਾਂ ਦੇ ਨਾਲ ਲੈਸ ਕਰਨਾ ਤੇ ਸੰਗਠਿਤ ਅਪਰਾਧ ਨੂੰ ਨੱਥ ਪਾਉਣ ਦੇ ਲਈ ਇੱਕ ਨਵੀਂ ਸਾਂਝੀ ਸਟ੍ਰਾਈਕ ਫੋਰਸ ਦਾ ਗਠਨ ਕਰਨਾ ਸ਼ਾਮਿਲ ਹੈ। ਬਲਾ ਨੇ ਕਿਹਾ ਹੈ ਕਿ ਅਮਰੀਕਾ ਦੇ ਅਨੁਭਵੀ ਇਮੀਗ੍ਰੇਸ਼ਨ ਅਧਿਕਾਰੀ ਟੌਮ ਹੋਮੈਨ ਦੇ ਨਾਲ ਉਹਨਾਂ ਦੀ ਪਹਿਲਾਂ ਹੀ ਇੱਕ ਸ਼ੁਰੂਆਤੀ ਕਾਲਾਂ ਹੋ ਚੁੱਕੀਆਂ ਨੇ, ਜੋ ਕਿ ਬਹੁਤ ਸਕਾਰਾਤਮਕ ਸੀ। ਟਰੰਪ ਨੇ ਹੋਮੈਨ ਨੂੰ ਸਾਰੇ ਅਮਰੀਕੀ ਸਰਹੱਦੀ ਮੁੱਦਿਆਂ ਦਾ ਇੰਚਾਰਜ ਨਿਯੁਕਤ ਕੀਤਾ ਹੈ। ਲੈਬਲਾ ਨੇ ਕਿਹਾ ਕਿ ਅਸੀਂ ਕ੍ਰਿਸਮਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਦੁਆਰਾ ਐਲਾਨ ਕੀਤੇ ਪੈਕੇਜ ਬਾਰੇ ਗੱਲ ਕਰਨ ਦੇ ਲਈ ਮਿਲਣ ਲਈ ਸਹਿਮਤ ਵੀ ਹੋਵਾਂਗੇ। ਕੈਨੇਡਾ ਦੇ ਵੱਲੋਂ ਇਹ ਉਪਾਅ ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਦੇ ਹਿੱਸੇ ਵਜੋਂ ਕੀਤੇ ਜਾ ਰਹੇ ਨੇ। ਡੋਨਲਡ ਟਰੰਪ ਨੇ ਧਮਕੀ ਦਿੱਤੀ ਹੈ ਕਿ ਜੇ ਕੈਨੇਡਾ ਬਾਰਡਰ ਪਾਰ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਡਰੱਗਸ ਦਾ ਪ੍ਰਵਾਹ ਨਹੀਂ ਰੋਕਦਾ, ਤਾਂ ਅਮਰੀਕਾ ਕੈਨੇਡਾ ਤੋਂ ਆਉਣ ਵਾਲੇ ਸਮਾਨ ਤੇ ਪੱਚੀ ਫੀਸਦ ਟੈਰਿਫ ਲਗਾ ਦੇਵੇਗਾ। ਇਹ ਟੈਰਿਫ ਕੈਨੇਡੀਅਨ ਅਰਥਚਾਰੇ ਦੇ ਲਈ ਤਬਾਹਕੁਨ ਹੋਣਗੇ। ਅਮਰੀਕਾ ਦੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਦੇ ਅੰਕੜੇ ਦਰਸਾਉਂਦੇ ਨੇ ਕਿ ਪਿਛਲੇ ਸਾਲ ਕੈਨੇਡਾ ਦੀ ਸਰਹੱਦ ਲਾਗਿਓਂ ਜ਼ਬਤ ਕੀਤੀ ਗਈ ਫੈਂਟਨਲ ਦੀ ਮਾਤਰਾ ਮੈਕਸੀਕਨ ਸਰਹੱਦ ਤੇ ਫੜੀ ਗਈ ਮਾਤਰਾ ਦੀ ਤੁਲਨਾ ਦੇ ਵਿੱਚ ਇੱਕ ਮਾਮੂਲੀ ਤਾਦਾਦ ਹੈ, ਪਰ ਇਸ ਦੇ ਬਾਵਜੂਦ ਟੈਰਿਫ ਦੀਆਂ ਧਮਕੀਆਂ ਕਰਕੇ ਦੋਵੇਂ ਦੇਸ਼ਾਂ ਦਰਮਿਆਨ ਸਬੰਧ ਕਸੂਤੀ ਸਥਿਤੀ ਵਿੱਚ ਆ ਗਏ ਨੇ। ਲੈਬਲਾਂ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਸਾਡੇ ਟਰੰਪ ਦੇ ਆਉਣ ਵਾਲੇ ਪ੍ਰਸ਼ਾਸਨ ਦੇ ਨਾਲ ਸੁਹਿਰਦ ਅਤੇ ਸਹਿਯੋਗ ਵਾਲੀ ਚਰਚਾ ਹੋਵੇਗੀ, ਪਰ ਅਜੇ ਅਸੀਂ ਬਹੁਤ ਕੰਮ ਕਰਨਾ ਹੈ। ਉਹਨਾਂ ਕਿਹਾ ਕਿ ਮੈਂ ਇੱਕ ਮਿੰਟ ਲਈ ਵੀ ਇਸ ਖਤਰੇ ਨੂੰ ਘੱਟ ਨਹੀਂ ਸਮਝਦਾ ਕਿ ਕੈਨੇਡੀਅਨ ਕਾਮਿਆਂ ਤੇ ਕੈਨੇਡੀਅਨ ਅਰਥਚਾਰੇ ਲਈ ਇੰਨਾ ਟੈਰਿਫ ਦਾ ਮਤਲਬ ਕੀ ਹੋਵੇਗਾ। ਉਹ ਪਹਿਲਾਂ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ ਦੇ ਲਈ ਕਾਰਜਕਾਰੀ ਨਿਰਦੇਸ਼ਕ ਦੇ ਵਜੋਂ ਕੰਮ ਕਰ ਚੁੱਕੇ ਨੇ।